9 ਸਾਲ ਪੁਰਾਣੇ ਕਤਲ ਕਾਂਡ ਦੇ ਵਿੱਚ ਦੋਸ਼ ਤੈਅ ਹੋਏ ਨੇ PCA ਪ੍ਰਧਾਨ ਮਹਿਤਾ ਸਣੇ 4 ਪੁਲਿਸ ਮੁਲਾਜ਼ਮਾਂ ਦੇ ਖਿਲਾਫ। ਉਸ ਦੇ ਨਾਲ ਇੱਕ ਹੋਰ ਸ਼ਰਾਬ ਕਾਰੋਬਾਰੀ ਵੀ ਜੁੜਿਆ ਹੋਇਆ ਹੈ ਮਹਿਤਾ ਦੇ, ਜਿਹੜਾ ਉਸ ਦੇ ਨਾਲ ਕਾਰੋਬਾਰ ਦੇ ਵਿੱਚ ਹਿੱਸੇਦਾਰ ਸੀ। ਔਰ 9 ਸਾਲ ਪਹਿਲਾਂ ਇੱਕ ਵਰਕਰ ਦਾ ਕਤਲ ਹੋ ਜਾਂਦਾ, ਜਿਹੜਾ ਕਿ ਸਾਬਕਾ ਕਬੱਡੀ ਖਿਡਾਰੀ ਸੀ। ਉਸ ਤੋਂ ਬਾਅਦ ਪਰਿਵਾਰ ਨੇ ਲਗਾਤਾਰ ਅਦਾਲਤਾਂ ਦੇ ਚੱਕਰ ਕੱਟੇ ਤੇ ਆਖਰਕਾਰ 9 ਸਾਲ ਬਾਅਦ ਇਸ ਮਾਮਲੇ ਦੇ ਵਿੱਚ ਦੋਸ਼ ਤੈਅ ਹੋਏ ਨੇ। ਤਾਂ ਹੁਣ ਪਰਿਵਾਰ ਨੂੰ ਵੀ ਗਵਾਹ ਭੁਗਤਣ ਦਾ, ਗਵਾਹ ਪੇਸ਼ ਕਰਨ ਦਾ ਅਦਾਲਤ ਨੇ ਹੁਕਮ ਦਿੱਤਾ ਹੈ। ਫਰੀਦਕੋਟ ਦੀ ਅਦਾਲਤ ਨੇ ਸਖਤ ਹੁਕਮ ਦਿੱਤੇ ਨੇ 9 ਸਾਲ ਪੁਰਾਣੇ ਕਤਲ ਕਾਂਡ ਮਾਮਲੇ ਦੇ ਵਿੱਚ। ਹੁਣ PCA ਪ੍ਰਧਾਨ ਮਹਿਤਾ, ਜਿਹੜੇ ਕਿ ਹਾਲ ਦੀ ਘੜੀ ਮੁੜ ਚੁਣੇ ਗਏ ਨੇ ਔਰ aam aadmi party ਸੱਤਾ ਧਿਰ ਦੇ ਨਾਲ ਉਹਨਾਂ ਦੀ ਅੱਜਕੱਲ ਚੰਗੀ ਉੱਠਣੀ ਬੈਠਣੀ ਹੈ, ਚਾਹੇ ਉਹ ਬਠਿੰਡਾ ਦੀ ਸਿਆਸਤ ਹੋਵੇ ਜਾਂ ਫਿਰ ਮੋਹਾਲੀ ਚੰਡੀਗੜ੍ਹ ਦੇ ਸਿਆਸੀ ਗਲਿਆਰੇ ਹੋਣ, ਉੱਥੇ PCA ਪ੍ਰਧਾਨ ਮਹਿਤਾ ਦੀ ਅੱਜਕੱਲ ਚੰਗੀ ਰਸੂਖਦਾਰੀ ਹੈ। ਪਹਿਲੀਆਂ ਸਰਕਾਰਾਂ ਵੇਲੇ ਵੀ ਉਹਨਾਂ ਦੀ ਇਸੇ ਤਰ੍ਹਾਂ ਚੜ੍ਹਤ ਹੁੰਦੀ ਸੀ ਤੇ ਹੁਣ ਵੀ ਹੈ। ਤਾਂ ਉਹਨਾਂ ਦੀਆਂ ਹੀ ਮੁਸ਼ਕਲਾਂ ਵੱਧ ਗਈਆਂ ਨੇ, ਜਿਸ ਨੂੰ ਲੈ ਕੇ ਹੁਣ ਸਵਾਲ ਉੱਠਣੇ ਸ਼ੁਰੂ ਹੋਏ ਨੇ। ਹਿੰਦੁਸਤਾਨ ਟਾਈਮਜ਼ ਤੇ ਟ੍ਰਿਬਿਊਨ ਅਖਬਾਰਾਂ ਵਿੱਚ ਛਪੀਆਂ ਰਿਪੋਰਟਾਂ ਦੱਸਦੀਆਂ ਨੇ ਕਿ ਹੁਕਮ ਕੀ ਆਇਆ ਅਦਾਲਤ ਤੋਂ ਔਰ ਅਗਲੀ ਸੁਣਵਾਈ ਕਦੋਂ ਹੋਣ ਜਾ ਰਹੀ ਹੈ। 8 ਤਰੀਕ ਦਾ ਸਮਾਂ ਤੈਅ ਕੀਤਾ ਗਿਆ, ਅਗਲੀ ਸੁਣਵਾਈ 8 ਤਰੀਕ ਨੂੰ ਹੋਣੀ ਹੈ। ਫਰੀਦਕੋਟ ਦੇ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਦਿਨੇਸ਼ ਕੁਮਾਰ ਵਧਵਾ ਨੇ 9 ਸਾਲ ਪੁਰਾਣੇ ਕਬੱਡੀ ਖਿਡਾਰੀ ਅਜਮੇਰ ਸਿੰਘ ਦੇ ਕਥਿਤ ਝੂਠੇ ਮੁਕਾਬਲੇ ਦੇ ਮਾਮਲੇ ਵਿੱਚ ਦੋਸ਼ ਤੈਅ ਕੀਤੇ ਨੇ। ਅਦਾਲਤ ਨੇ ਸਬ ਇੰਸਪੈਕਟਰ ਸਮੇਤ 4 ਪੁਲਿਸ ਮੁਲਾਜ਼ਮਾਂ ਅਤੇ ਬਠਿੰਡਾ ਦੇ 2 ਸ਼ਰਾਬ ਕਾਰੋਬਾਰੀ ਠੇਕੇਦਾਰਾਂ ਖਿਲਾਫ ਕਤਲ ਦੇ ਵੱਖ-ਵੱਖ ਧਾਰਾਵਾਂ ਤਹਿਤ ਦੋਸ਼ ਤੈਅ ਕੀਤੇ ਨੇ, ਜਿਸ ਵਿੱਚ ਇੱਕ ਨਾਮ PCA ਪ੍ਰਧਾਨ ਮਹਿਤਾ ਦਾ ਵੀ ਸ਼ਾਮਲ ਹੈ। ਇਸ ਮਾਮਲੇ ਦੇ ਵਿੱਚ ਹੁਣ ਅਗਲੀ ਸੁਣਵਾਈ 8 ਤਰੀਕ ਨੂੰ ਹੋਵੇਗੀ, 8 ਅਗਸਤ ਨੂੰ। ਅਦਾਲਤ ਨੇ ਸ਼ਿਕਾਇਤਕਰਤਾ ਪਰਿਵਾਰ ਨੂੰ ਗਵਾਹ ਪੇਸ਼ ਕਰਨ ਦੇ ਹੁਕਮ ਦੇ ਦਿੱਤੇ ਨੇ। ਮੁਲਜ਼ਮਾਂ ਵਿੱਚ sub inspector Lachhman Singh, constable Parminder Singh, constable Dharminder Singh ਤੇ ਹੋਮਗਾਰਡ ਕਾਬਲ ਸਿੰਘ, ਜਦ ਕਿ ਸ਼ਰਾਬ ਠੇਕੇਦਾਰ ਧਰਮਪਾਲ ਉਰਫ ਧੰਮੀ ਤੇ ਅਮਰਜੀਤ ਸਿੰਘ ਮਹਿਤਾ ਵੀ ਸ਼ਾਮਲ ਨੇ। ਸਾਰੇ ਮੁਲਜ਼ਮਾਂ ਨੂੰ ਜ਼ਮਾਨਤ ਮਿਲ ਗਈ ਹੈ। ਇਹ ਘਟਨਾ ਮਈ 2016 ਦੀ ਹੈ। ਸ੍ਰੀ ਮੁਕਤਸਰ ਸਾਹਿਬ ਨਿਵਾਸੀ ਮਨਜੀਤ ਕੌਰ ਨੇ ਦੱਸਿਆ ਕਿ ਉਸ ਦਾ ਪੁੱਤਰ ਅਜਮੇਰ ਸਿੰਘ ਕਬੱਡੀ ਖਿਡਾਰੀ ਸੀ ਤੇ ਸ਼ਰਾਬ ਦੇ ਠੇਕੇ ਤੇ ਕੰਮ ਕਰਦਾ ਸੀ ਇੱਕ ਕਰਮਚਾਰੀ ਦੇ ਤੌਰ ਤੇ। ਉਹਨਾਂ ਦੋਸ਼ ਲਾਇਆ ਕਿ ਪੁਲਿਸ ਨੇ ਉਸ ਨੂੰ ਗੈਂਗਸਟਰ ਕਹਿ ਕੇ ਝੂਠੇ ਮੁਕਾਬਲੇ ਵਿੱਚ ਮਰਵਾ ਦਿੱਤਾ ਸੀ। ਬਠਿੰਡਾ ਦੇ ਦੋ ਸ਼ਰਾਬ ਠੇਕੇਦਾਰਾਂ ਧਰਮਪਾਲ ਉਰਫ ਧੰਮੀ ਅਤੇ ਅਮਰਜੀਤ ਸਿੰਘ ਮਹਿਤਾ ਨੇ ਕਾਰੋਬਾਰੀ ਝਗੜਿਆਂ ਕਾਰਨ ਹੀ ਪੁਲਿਸ ਨਾਲ ਮਿਲ ਕੇ ਉਸ ਦੇ ਪੁੱਤਰ ਨੂੰ ਮਾਰਨ ਦੀ ਸਾਜ਼ਿਸ਼ ਰਚੀ ਸੀ। ਇਹ ਦੋਸ਼ ਲਾਏ ਸੀ ਪਰਿਵਾਰਕ ਮੈਂਬਰਾਂ ਨੇ। ਸਾਲ 2021 ਵਿੱਚ ਜਾਂਚ ਤੋਂ ਬਾਅਦ ਸਿੱਟ ਨੇ ਦਾਅਵਾ ਕੀਤਾ ਸੀ ਕਿ ਪੁਲਿਸ ਨੇ ਸਵੈ ਰੱਖਿਆ ਵਿੱਚ ਗੋਲੀ ਚਲਾਈ ਸੀ। ਹਾਲਾਂਕਿ ਅਦਾਲਤ ਨੇ ਪੁਲਿਸ ਦੇ ਇਸ ਦਾਅਵੇ ਤੇ ਸ਼ੱਕ ਪ੍ਰਗਟ ਕੀਤਾ ਸੀ। ਇਸ ਮਾਮਲੇ ਵਿੱਚ ਅਜਮੇਰ ਦੀ ਭੈਣ ਸੁਖਵਿੰਦਰ ਕੌਰ ਤੇ ਭਰਾ ਰਣਜੀਤ ਸਿੰਘ ਸਮੇਤ ਕਈ ਹੋਰਾਂ ਨੇ ਅਦਾਲਤ 'ਚ ਗਵਾਹੀ ਦਿੱਤੀ। ਇਸ ਆਧਾਰ ਤੇ ਹੀ ਜੈਤੋ ਦੀ ਅਦਾਲਤ ਨੇ IPC ਦੀਆਂ ਧਾਰਾਵਾਂ 302, 201, 120 ਬੀ, 506, 148 ਤੇ 149 ਤੇ ਅਸਲਾ ਐਕਟ ਤਹਿਤ ਕੇਸ ਅੱਗੇ ਵਧਾਉਣ ਲਈ ਕਾਫੀ ਆਧਾਰ ਲੱਭਿਆ। ਇਸ ਮਾਮਲੇ ਵਿੱਚ ਸ਼ਿਕਾਇਤਕਰਤਾ ਮਨਜੀਤ ਕੌਰ ਦੇ ਵਕੀਲ ਜਗਦੀਪ ਸਿੰਘ ਰਾਮੇਆਣਾ ਨੇ ਕਿਹਾ ਕਿ ਜ਼ਿਲ੍ਹਾ ਅਦਾਲਤ ਨੇ ਉਹਨਾਂ ਦੀਆਂ ਦਲੀਲਾਂ ਤੋਂ ਬਾਅਦ ਸਾਰੇ 6 ਮੁਲਜ਼ਮਾਂ ਖਿਲਾਫ ਦੋਸ਼ ਤੈਅ ਕਰ ਦਿੱਤੇ ਨੇ। ਇਸ ਮਾਮਲੇ ਦੀ ਹੁਣ ਅਗਲੀ ਸੁਣਵਾਈ 8 ਅਗਸਤ ਨੂੰ ਹੋਵੇਗੀ। ਤਾਂ ਇਹ ਜਿਹੜੀ ਰਿਪੋਰਟ ਦੱਸਦੀ ਹੈ ਕਿ ਕਿਵੇਂ ਪਹਿਲਾਂ ਤਾਂ 2021 ਦੇ ਵਿੱਚ ਕਿਤੇ ਨਾ ਕਿਤੇ ਇੱਕ ਵੱਡੀ ਰਾਹਤ ਮਿਲ ਰਹੀ ਸੀ, ਕਿਉਂਕਿ ਪੁਲਿਸ ਨੇ ਉੱਥੇ ਆਪਣੀਆਂ ਦਲੀਲਾਂ ਤੇ ਤਰਕ ਇਹ ਪੇਸ਼ ਕੀਤੇ ਅਦਾਲਤ ਦੇ ਵਿੱਚ ਕਿ ਅਸੀਂ ਤੇ ਆਪਣੇ ਡਿਫੈਂਸ ਦੇ ਵਿੱਚ, ਕਿਉਂਕਿ ਮੂਹਰਲੇ ਪਾਸਿਓਂ ਗੋਲੀਆਂ ਚੱਲੀਆਂ ਸੀ ਉਸ ਜਿਹੜੇ ਕਬੱਡੀ ਖਿਡਾਰੀ ਦਾ ਕਤਲ ਹੋਇਆ, ਤਾਂ ਉਸ ਮਸਲੇ ਦੇ ਵਿੱਚ ਉਹਨਾਂ ਨੇ ਕਿਹਾ ਪੁਲਿਸ ਨੇ ਕਿ ਅਸੀਂ ਡਿਫੈਂਸ ਵਜੋਂ ਗੋਲੀ ਚਲਾਈ ਸੀ। ਪਰ ਇਸ ਮਾਮਲੇ ਦੇ ਵਿੱਚ ਅਦਾਲਤ ਨੂੰ ਸ਼ੱਕ ਹੋਇਆ ਔਰ ਅਗਲੇਰੀ ਕਾਰਵਾਈ ਕਰਨ ਦੀ ਜਿਹੜੀ ਪ੍ਰਕਿਰਿਆ ਆਰੰਭੀ ਗਈ ਅਦਾਲਤ ਦੇ ਵਿੱਚ, ਤਾਂ ਪੀੜਤ ਧਿਰ ਦੇ ਵਕੀਲ ਦੇ ਵੱਲੋਂ ਦਲੀਲਾਂ ਰੱਖਣ ਤੋਂ ਬਾਅਦ ਅਦਾਲਤ ਨੇ ਫੈਸਲਾ ਕੀਤਾ ਤੇ ਔਰ ਛੇਆਂ ਦੇ ਖਿਲਾਫ ਦੋਸ਼ ਤੈਅ ਕਰ ਦਿੱਤੇ ਨੇ ਉਸ ਕਤਲ ਕਾਂਡ ਦੇ ਵਿੱਚ, ਜਿਸ ਨੂੰ ਝੂਠਾ ਕਥਿਤ ਪੁਲਿਸ ਮੁਕਾਬਲਾ ਦੱਸਿਆ ਗਿਆ। 2016 ਦੀ ਇਹ ਗੱਲ ਹੈ, ਜਿਸ ਵਿੱਚ ਹੁਣ 4 ਪੁਲਿਸ ਮੁਲਾਜ਼ਮ, ਜਿਸ ਵਿੱਚ ਇੱਕ ਸਬ ਇੰਸਪੈਕਟਰ ਤੇ ਬਾਕੀ ਕਾਂਸਟੇਬਲ ਸ਼ਾਮਲ ਨੇ, 2 ਸ਼ਰਾਬ ਕਾਰੋਬਾਰੀ ਸ਼ਾਮਲ ਨੇ, ਇੱਕ ਧੰਮੀ ਤੇ ਇੱਕ ਅਮਰਜੀਤ ਸਿੰਘ ਮਹਿਤਾ। ਹੁਣ ਇਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਦੇਖਦੇ ਹਾਂ ਅਗਲੀ ਸੁਣਵਾਈ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ। ਹਾਲਾਂਕਿ ਇਹਨਾਂ ਸਾਰਿਆਂ ਨੂੰ ਪਹਿਲਾਂ ਇਸ ਕੇਸ ਦੇ ਵਿੱਚ ਨਾਮਜ਼ਦ ਕਰੇ ਜਾਣ ਤੋਂ ਬਾਅਦ ਪ੍ਰਕਿਰਿਆ ਚੱਲੀ ਸੀ ਤਾਂ ਜ਼ਮਾਨਤ ਵੀ ਮਿਲ ਗਈ ਸੀ, ਪਰ ਜਦੋਂ ਦੋਸ਼ ਤੈਅ ਹੋਏ ਨੇ ਤੇ ਹੁਣ ਅਗਲੇਰੀ ਕਾਰਵਾਈ ਦੇ ਵਿੱਚ ਅਦਾਲਤੀ ਪ੍ਰਕਿਰਿਆ ਦੇ ਵਿੱਚ ਦੇਖਦੇ ਹਾਂ ਕਿ ਇਹਨਾਂ ਦੀਆਂ ਮੁਸ਼ਕਲਾਂ ਹੋਰ ਕਿੱਥੋਂ ਤੱਕ ਵੱਧਦੀਆਂ ਨੇ ਇਸ ਕਤਲ ਕਾਂਡ ਦੇ ਵਿੱਚ। ਪੰਜਾਬ ਦੇ ਵਿੱਚ ਅਜਿਹੀਆਂ ਅਣਗਿਣਤ ਉਦਾਹਰਨਾਂ ਨੇ। ਅਜੋਕੇ ਸਮੇਂ ਦੇ ਵਿੱਚ ਵੀ ਪੁਲਿਸ ਦੀਆਂ ਵਧੀਕੀਆਂ ਤੇ ਧੱਕੇਸ਼ਾਹੀਆਂ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਅਦਾਲਤਾਂ ਵਿੱਚ ਲੋਕ ਪਹੁੰਚ ਕਰਨ ਲੱਗੇ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਭੋਰਾ ਵੀ ਭਰੋਸਾ ਨਹੀਂ ਰਿਹਾ ਔਰ ਟੁੱਟਦਾ ਜਾ ਰਿਹਾ ਲਗਾਤਾਰ ਵਿਸ਼ਵਾਸ। ਕਈ ਪੁਲਿਸ ਅਫਸਰ ਕੋਸ਼ਿਸ਼ ਕਰਦੇ ਨੇ ਕਿ ਭਰੋਸਾ ਬਹਾਲ ਕੀਤਾ ਜਾਵੇ ਠੋਸ ਕਾਰਵਾਈ ਦੇ ਨਾਲ, ਪਰ ਵੱਡੇ ਕਈ ਵਾਰੀ ਗੁਨਾਹ ਐਸੇ ਸਾਹਮਣੇ ਆ ਜਾਂਦੇ ਨੇ ਪੁਲਿਸ ਦੇ ਜਾਂ ਝੂਠਾਂ ਦੇ ਪੁਲੰਦੇ ਸਾਹਮਣੇ ਆ ਜਾਂਦੇ ਨੇ, ਜਿਸ ਕਰਕੇ ਆਮ ਲੋਕਾਂ ਦਾ ਵਿਸ਼ਵਾਸ ਪੁਲਿਸ ਪ੍ਰਸ਼ਾਸਨ ਤੇ ਉੱਚ ਅਧਿਕਾਰੀਆਂ ਤੋਂ ਉੱਠ ਜਾਂਦਾ ਹੈ, ਜਿਸ ਕਰਕੇ ਉਹਨਾਂ ਨੂੰ ਮਾਣਯੋਗ ਅਦਾਲਤਾਂ ਦਾ ਸਹਾਰਾ ਲੈਣਾ ਪੈਂਦਾ ਹੈ। ਇਸ ਕੇਸ ਦੇ ਵਿੱਚ ਵੀ ਅਦਾਲਤ ਦੇ ਵਿੱਚ ਹੀ ਜਿਹੜਾ ਪੁਲਿਸ ਦੀ ਕਾਰਵਾਈ ਦਾ ਪਰਦਾਫਾਸ਼ ਹੋਇਆ ਤੇ ਜਿਹੜੇ ਸ਼ਰਾਬ ਕਾਰੋਬਾਰੀ ਜਿਨ੍ਹਾਂ ਉੱਤੇ ਦੋਸ਼ ਸਨ ਕਿ ਇਹਨਾਂ ਦੀ ਮਿਲੀ ਭੁਗਤ ਨਾਲ ਹੀ ਪੁਲਿਸ ਨੇ ਉਸ ਕਬੱਡੀ ਖਿਡਾਰੀ ਨੂੰ ਮਾਰਿਆ ਸੀ, ਜਿਹੜਾ ਕਿ ਸ਼ਰਾਬ ਠੇਕੇਦਾਰਾਂ ਦੇ ਨਾਲ ਇੱਕ ਕਰਮਚਾਰੀ ਦੇ ਤੌਰ ਦੇ ਉੱਤੇ ਕੰਮ ਕਰਦਾ ਸੀ। ਦੇਖਦੇ ਹਾਂ ਇਸ ਬਾਰੇ ਹੋਰ ਕੀ ਕੀ ਅਪਡੇਟ ਸਾਹਮਣੇ ਆਉਂਦਾ ਹੈ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। 8 ਤਰੀਕ ਨੂੰ ਅਗਲੀ ਸੁਣਵਾਈ ਹੋਣੀ ਹੈ, ਉਸ ਵਿੱਚ ਪਤਾ ਲੱਗੇਗਾ ਕਿ ਹੋਰ ਕੀ ਕੁਝ ਸਾਹਮਣੇ ਆਉਂਦਾ ਹੈ। ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।